ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਿੰਦੀ ਮਰਜਾਣੀ ਤੇ ਬਹੁਤ ਸਮੇਂ ਬਾਅਦ ਤੁਹਾਡੀ ਕਚਹਿਰੀ ਦੇ ਵਿੱਚ ਪਹੁੰਚਣ ਲੱਗਿਆਂ ਲੈ ਕੇ ਵੋਇਸ ਆਫ ਪੰਜਾਬ ਟੀਵੀ ਇੱਕ ਵਾਰ ਫਿਰ। ਤੇ ਦੋਸਤੋ, ਵੋਇਸ ਆਫ ਪੰਜਾਬ ਟੀਵੀ ਤੁਹਾਡੇ ਲਈ ਤੁਹਾਡੀ ਸੇਵਾ ਦੇ ਵਿੱਚ ਹਰ ਵੇਲੇ ਹਾਜ਼ਰ ਰਹਿੰਦਾ ਸੀਗਾ ਹਰ ਇੱਕ ਖਬਰ ਵਾਸਤੇ, ਤੇ ਕੁਝ ਰੀਜ਼ਨਾਂ ਕਰਕੇ ਗੈਰ ਹਾਜ਼ਰੀ ਰਹੇ ਆ, ਤੇ ਹੁਣ ਇੱਕ ਵਾਰ ਫਿਰ ਤੁਹਾਡੀ ਨਾਲ ਜੁੜਨ ਲੱਗੇ ਹਾਂ ਲੈ ਕੇ ਵੋਇਸ ਆਫ ਪੰਜਾਬ ਟੀਵੀ। ਖਬਰਾਂ ਜਿਹੜੀਆਂ ਹੈਗੀਆਂ ਸੱਚੀਆਂ ਤੇ ਸੁੱਚੀਆਂ ਤੇ ਅਪਡੇਟ ਲੈ ਕੇ ਹਾਜ਼ਰ ਰਿਹਾ ਕਰਾਂਗੇ। ਤੇ ਦੋਸਤੋ, ਤੁਹਾਡੇ ਸਾਥ ਦੀ ਸਾਨੂੰ ਬਹੁਤ ਜ਼ਰੂਰਤ ਆ, ਕਿਉਂਕਿ ਤੁਹਾਡੇ ਸਾਥ ਬਿਨਾਂ ਅਸੀਂ ਕੁਝ ਨਹੀਂ। ਜੇਕਰ ਖਬਰਾਂ ਲੈ ਕੇ ਆਉਂਦੇ ਹਾਂ ਤੇ ਤੁਹਾਡੇ ਵਾਸਤੇ ਤੁਹਾਡੀਆਂ ਹੀ ਖਬਰਾਂ ਲੈ ਕੇ ਆਉਂਦੇ ਹਾਂ, ਤੇ ਇਸ ਲਈ ਤੁਹਾਡੀ ਜਿੰਨੀ ਮਰ ਜਾਣੀ ਇੱਕ ਵਾਰ ਫਿਰ ਹਾਜ਼ਰ ਹੋ ਰਹੀ ਆ ਵੋਇਸ ਆਫ ਪੰਜਾਬ ਟੀਮ ਲੈ ਕੇ। ਤੇ ਵੋਇਸ ਆਫ ਪੰਜਾਬ ਟੀਵੀ ਨੂੰ ਤੁਸੀਂ ਸਪੋਰਟ ਕਰਨਾ ਆ, ਤੇ ਜੇਕਰ ਚਾਹੁੰਦੇ ਆ ਕਿ ਸੱਚੀਆਂ ਸੁੱਚੀਆਂ ਤੇ ਅਸਲ ਖਬਰਾਂ ਤੁਹਾਡੇ ਤੱਕ ਪਹੁੰਚਣ, ਤੇ ਸਾਡਾ ਸਾਥ ਦੇਣਾ ਨਾ ਭੁੱਲਣਾ ਤੇ ਦੇਖਦੇ ਰਹਿਣਾ ਵੋਇਸ ਆਫ ਪੰਜਾਬ ਟੀਵੀ।